ਫਤਗੜ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਪੂਰਨ ਸਰਜੀਤ ਦੇ ਆਗੂ ਅਤੇ ਸਾਬਕਾ ਮੈਂਬਰ ਆਫ ਪਾਰਲੀਮੈਂਟ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾ ਜਿਨ੍ਹਾਂ ਨੇ ਪੰਜਾਬ ਸਰਕਾਰ ਵੱਲੋਂ ਚੁੱਕੇ ਗਏ ਪਾਣੀਆਂ ਦੇ ਮੁੱਦੇ ਤੇ ਗੰਭੀਰ ਨਿਰਾਸ਼ਾ ਜ਼ਾਹਿਰ ਕੀਤੀ ਚੰਦੂਮਾ ਜਰਾਂ ਨੇ ਕਿਹਾ ਕਿ ਪੰਜਾਬ ਦੇ ਪਾਣੀਆਂ ਦੇ ਹੱਕਾਂ ਦੀ ਰਾਖੀ ਕਰਨ ਦੇ ਲਈ ਪੰਜਾਬ ਸਰਕਾਰ ਦਾ ਕੋਈ ਵਕੀਲ ਤੱਕ ਮੌਜੂਦ ਨਹੀਂ ਉਹਨਾਂ ਨੇ ਦਰਸਾਇਆ ਕਿ ਜਦੋਂ ਪੰਜਾਬ ਕੋਲ ਖੁਦ ਪਾਣੀ ਦੀ ਕਮੀ ਹੈ ਫਿਰ ਵੀ ਹਰਿਆਣੇ ਨੂੰ ਪਾਣੀ ਦੇਣਾ ਪੰਜਾਬ ਦੇ ਵਿਰੁੱਧ ਹੈ ਇਸ ਸਥਿਤੀ ਵਿੱਚ ਪੰਜਾਬ ਦਾ ਪੱਖ ਰੱਖਣਾ ਦੂਜੇ ਸੂਬੇ ਨਾਲ ਮਿਲਾਂ-ਜੁਲਾਂ ਨਹੀਂ ਬਲਕਿ ਅਹਿਮ ਹੈ ਚੰਦੂ ਮਾਜਰਾ ਨੇ ਕੇਂਦਰ ਸਰਕਾਰ ਅੱਗੇ ਇਸ ਮੁੱਦੇ ਨੂੰ ਰੱਖਣ ਲਈ ਵੀ ਜ਼ਰੂਰਤ ਦੱਸੀ ਉਹਨਾਂ ਨੇ ਕਿਹਾ ਕਿ ਹਰਿਆਣੇ ਨੂੰ ਵੰਡਣ ਤੋਂ ਬਾਅਦ ਬਚਦਾ ਪਾਣੀ ਪੰਜਾਬ ਦੇ ਹਿੱਸੇ ਵਿੱਚ ਆਉਂਦਾ ਪਰ ਪੰਜਾਬ ਦਾ ਪਾਣੀ ਲਗਾਤਾਰ ਘਟਦਾ ਜਾ ਰਿਹਾ ਹੈ ਚੰਦੂ ਮਾਜਰਾ ਨੇ ਪਾਕਿਸਤਾਨ ਵੱਲ ਜਾਣ ਵਾਲੇ ਪਾਣੀ ਨੂੰ ਰੋਕਣ ਦੀ ਵੀ ਜ਼ਰਤ ਉਠਾਈ ਹੈ ਇਸ ਦੌਰਾਨ ਉਹਨਾਂ ਨੇ ਆਉਣ ਵਾਲੀ ਨਗਰ ਨਿਗਮ ਕੌਂਸਲ ਚੋਣਾਂ ਦੇ ਵਿੱਚ ਪਾਰਟੀ ਵੱਲੋਂ ਚੋਣ ਲੜਨ ਦੀ ਯੋਜਨਾ ਬਾਰੇ ਵੀ ਗੱਲ ਕੀਤੀ ਚੰਦੂ ਮਾਜਰਾ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਵੱਲੋਂ ਮੁੜ ਅਕਾਲੀ ਦਲ ਵਿੱਚ ਸ਼ਾਮਲ ਹੋਣਾ ਸਿਧਾਂਤ ਦੇ ਨਾਲ ਹੋਣਾ ਚਾਹੀਦਾ ਅੱਜ ਮੈਂ ਪੱਤਰਕਾਰ ਸਾਹਿਬਾਇ ਸੀ ਰਾਜਵਿੰਦਰ ਸਿੰਘ ਲਾਟੀ ਜੀ ਦੇ ਸਤਿਕਾਰਯੋਗ ਮਦਰੀਲਾ ਉੱਤਰੀ ਪਰਦੇਸੀ ਉਹਨਾਂ ਦੇ ਤੋਂ ਰਾਤੀ ਸ਼ਾਮ ਨੂੰ ਉਹ ਸਾਦੇ ਸਮਾਜਿਕ ਦਿੱਸਤ ਨੇ ਤੇ ਸਮਾਜੀ ਕੁਚਣ ਵਾਲਾ ਪਰਿਵਾਰ ਆ ਲੋਕਾਂ ਦੀ ਸੇਵਾ ਵਾਲਾ ਪਰਿਵਾਰ ਆ ਸੋ ਅੱਜ ਜਿਸ ਤਰ੍ਹਾਂ ਦਾ ਹਾਲਾਤ ਆ ਪੰਜਾਬ ਦੇ ਵਿੱਚ ਖਾਸ ਤੌਰ ਤੇ ਕੱਲ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਪਾਣੀਆਂ ਬਾਰੇ ਜਿਹੜੀ ਗੱਲ ਕੀਤੀ ਆ ਮੈਂ ਸਮਝਦਾ ਕਿ ਬਹੁਤ ਹੀ ਇੱਕ ਨਿਰਾਸ਼ਾ ਹੋਈ ਆ ਕਿ ਪੰਜਾਬ ਦਾ ਕੋਈ ਵਕੀਲ ਹੀ ਨਜ਼ਰ ਨਹੀਂ ਆਇਆ ਪੰਜਾਬ ਦਾ ਕੇਸ ਹੀ ਤਰੀਕੇ ਨਾਲ ਫਿਰ ਨਹੀਂ ਕਰ ਪਾਇਆ ਕਿਉਂਕਿ ਪੰਜਾਬ ਦੇ ਵਿੱਚ ਜਦੋਂ ਪਾਣੀ ਹੀ ਨਹੀਂ ਤੇ ਫਿਰ ਪਾਣੀ ਜਿਹੜਾ ਮੌਜੂਦਾ ਜਾ ਰਿਹਾ ਹਰਿਆਣੇ ਨੂੰ ਉਹ ਵਿਵਸਥਾ ਬਣਾ ਦੇਣੀ ਉਹਨਾਂ ਦਾ ਪੰਜਾਬ ਨਾਲ ਕਿਸੇ ਦਾ ਧੱਕਾ ਪੰਜਾਬ ਦੇ ਜਿਹਨਾਂ ਜਿੰਮੇਵਾਰੀ ਸਵਾਰੀ ਜਦੋਂ ਚੌਕੀਦਾਰੀ ਦੂਜੇ ਪਾਸੇ ਰੁਕ ਜੇ ਤੇ ਫਿਰ ਘਰ ਕਿਵੇਂ ਬਰਸਾਗਾ ਅੱਜ ਪੰਜਾਬ ਦੇ ਪਾਣੀਆਂ ਨੂੰ ਸੰਭਾਲਣ ਦੀ ਲੋੜ ਆ ਮੈਂ ਸਮਝਦਾ ਕਿ ਪੰਜਾਬ ਸਰਕਾਰ ਨੂੰ ਜ਼ੋਰਦਾਰ ਢੰਗ ਨਾਲ ਜਿਹੜਾ ਪਾਣੀ ਦੀ ਮਤਦਾਰ ਘਟਿਆ ਉਹਦੀ ਜਾਣਕਾਰੀ ਕੇਂਦਰ ਦੇ ਸਾਹਮਣੇ ਰੱਖਣ ਦੀ ਲੋੜ ਆ ਅੱਜ ਜਦੋਂ ਪੰਜਾਬ ਹਰਿਆਣਾ ਬੰਦੀ ਬੰਦ ਹੋਈ ਉਸ ਤੋਂ ਲੈ ਕੇ ਅੱਜ ਤੱਕ ਪੁੱਲ ਪਾਣੀ ਦੀ ਮਤਦਾਰ ਘਟ ਗਈ ਇਹੋ ਕੇਸ ਰੱਖਿਆ ਨਹੀਂ ਜਾ ਰਿਹਾ ਹਰਿਆਣੇ ਨੂੰ ਪਾਣੀ 흘ੇ ਦਿੱਤਾ ਜਾ ਰਿਹਾ ਤੇ ਵੱਜਦਾ ਪਾਣੀ ਪੰਜਾਬ ਦੇ ਹਵਾਲੇ ਦਿੱਤਾ ਜਾ ਰਿਹਾ ਤੇ ਵੱਜਦਾ ਮੈਂ ਸਮਝਦਾ ਬਹੁਤ ਵੱਡੀ ਗਿਣਤੀ ਵਿੱਚ ਪੰਜਾਬ ਦਾ ਪਾਣੀ ਟੱਗਿਆ ਉਹਦੀ ਜਿਹੜੀ ਸੈਟਮੈਂਟ ਆ ਪਹਿਲਾਂ ਉਹ ਕਰਣੀ ਚਾਹੀਦੀ ਆ ਤੇ ਦੂਜਾ ਜੋ ਆ ਪਾਕਿਸਤਾਨ ਵੱਲ ਪਾਣੀ ਜਾ ਰਿਹਾ ਉਹਨੂੰ ਰੋਕਣ ਦਾ ਐਲਾਨ ਪੰਜਾਬ ਕੇਂਦਰ ਸਰਕਾਰ ਵੱਲੋਂ ਕੀਤਾ ਤੇ ਉਹ ਪਾਣੀ ਨੂੰ ਸੰਭਾਲ ਕੇ ਮਲ ਵਰਤਣ ਲਈ ਪੰਜਾਬ ਨੂੰ ਪਹਿਲਾਂ ਦੇਣਾ ਚਾਹੀਦਾ ਤੇ ਬਾਕੀ ਵਾਜ ਦਾ ਪਾਣੀ ਜਿਹੜਾ ਹੈ ਵਾਧੂ ਪਾਣੀ ਜਿਹੜਾ ਹੈ ਉਹ ਹਰਿਆਣੇ ਨੂੰ ਤੇ ਜਾਵੇ ਨਾ ਕਿ ਹਰਿਆਣੇ ਨੂੰ ਦਿੱਤਾ ਜਾਵੇ ਬਾਕੀ ਵਾਜ ਦਾ ਪਾਣੀ ਪੰਜਾਬ ਨੂੰ ਦਿੱਤਾ ਜਾਵੇ ਉਲਟਾ ਕੰਮ ਕੀਤਾ ਜਾ ਰਿਹਾ ਹੈ ਨਦੇ ਪਾਉਸੇ ਦੀ ਚੋਨਾ ਨੂੰ ਲੈ ਕੇ ਕੀ ਜ਼ਰੂਰਤ ਸੀ ਕਿੰਨਾ ਸਿੱਧੀ ਸ਼ਰਮਣੀ ਕਲਦਰ ਪੁਰ ਸਜੀਤ ਬੋਲੋ ਨਗਰ ਨਿਗਮ ਦੇ ਚਰਵਾ ਵਿੱਚ ਪੂਰੀ ਤਰ੍ਹਾਂ ਸਜਾਇਆ ਜਾਏਗਾ ਔਰ ਹਰ ਥਾਂ ਤੇ ਹਰ ਸ਼ਹਿਰ ਦੇ ਵਿੱਚ ਨਗਰ ਨਿਗਮ ਦੇ ਚੋਨਾ ਵਿੱਚ ਸ਼ਰਮਣੀ ਕਲਦਰ ਪੁਰ ਸਜੀਤ ਬੋਲੋ ਆਪਣੇ ਬੰਦੇ ਖੜੇ ਕੀਤੇ ਜਾਣਗੇ ਬੁਲੈਤਿਆਰੀਆਂ ਸੇ ਕਰ ਰਹੇ ਔਰ ਲੋਕਾਂ ਨੂੰ ਵੀ ਫੀਲ ਕਰ ਰਹੇ ਆ ਇੱਕ ਚੰਗਾ ਪ੍ਰਬੰਧ ਸ਼ਹਿਰੀ ਵਿਕਾਸ ਲਈ ਚੰਗੇ ਲੋਕ ਅੱਗੇ ਆਉਣ ਤੇ ਤਾਂ ਹੀ ਸ਼ਹਿਰਾਂ ਦਾ ਵਿਕਾਸ ਹੋ ਸਕਦਾ ਸ਼੍ਰੀ ਅਕਾਲੀਵਾਲੇ ਪਿੰਡ ਦੇ ਕਈ ਆਦਮੀ ਜਿਹੜੇ ਅਕਾਲੀਵਾਲੇ ਤੋਂ ਮੁੜ ਵਾਪਸੀ ਕਰਦੇ ਉਹਨੂੰ ਲੈ ਕੇ ਵਾਹ ਸਮਝਦਾ ਅੱਜ ਜੋ ਹਾਲਾਤ ਪੰਜਾਬ ਤੇ ਬਣੇ ਹੋਏ ਨੇ ਲੋਕ ਮਹਿਸੂਸ ਕਰਦੇ ਨੇ ਕਿ ਪੰਜਾਬ ਨੂੰ ਸੰਭਾਲਣ ਲਈ ਪੰਜਾਬ ਨੂੰ ਬਚਾਉਣ ਲਈ ਪੰਜਾਬ ਨੂੰ ਜਿਹੜਾ ਲਗਿਆ ਘੋਣਾ ਨੂੰ ਰੋਕਣ ਲਈ ਪਰ ਅੱਜ ਪੰਜਾਬ ਤੇ ਪੰਜਾਬੀਅਤ ਦਾ ਭਾਵਨਾ ਪੈਦਾ ਕਰਨ ਵਾਲੇ ਲੋਕਾਂ ਨੂੰ ਨਾਮ ਬੰਦ ਹੋਣ ਦੀ ਲੋੜ ਹੈ ਔਰ ਸ਼ਰੋਮਣੀ ਅਕਾਲੀ ਦਲ ਦੀ ਜਿਹੜੀ ਇੱਕ ਵਿਰਾਸਤਾ ਸ਼ਰੋਮਣੀ ਅਕਾਲੀ ਦਲ ਦਾ ਇੱਕ ਸਿਧਾਂਤ ਆ ਸ਼ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਹੱਕਾਂ ਲਈ ਜਿਹੜੇ ਸੰਘਰਸ਼ ਕੀਤੇ ਨੇ ਔਰ ਸ਼ਰੋਮਣੀ ਅਕਾਲੀ ਦਲ ਆਲ ਇੰਡੀਆ ਕਾਲੀ ਕਾਨਫਰੰਸ 1970 ਦੇ ਵਿੱਚ ਜਿਹੜੀ ਇੱਕ ਨੀਤੀ ਲੈ ਕੇ ਚੱਲਿਆ ਜਿਹੜੇ ਲੋਗ ਉਸ ਨੀਤੀ ਤੇ ਚੱਲਣ ਜਾਂ ਕਰਨ ਕਰਦੇ ਨੇ ਉਹਨਾਂ ਨੂੰ ਅੱਜ ਸਿਰ ਜੋੜ ਕੇ ਤੁਰਨ ਦੀ ਲੋੜ ਹੈ ਤਾਂ ਕਿ ਪੰਜਾਬ ਨੂੰ ਉੱਚਾਇਆ ਜਾਵੇ ਪੰਜਾਬ ਨੂੰ ਇਸ ਦਿੱਲੀ ਵਾਲਿਆਂ ਦੀ ਲੁੱਟ ਤੋਂ ਬਚਾਉਣ ਲਈ ਇੱਕੋ ਇੱਕ ਰਸਤਾ ਕਿ ਪੰਜਾਬ ਦੀ ਆਵਾਜ਼ ਨੂੰ ਇਕੱਠੇ ਹੋ ਕੇ ਬਲੱਗ ਦਿੱਤਾ ਜਾਵੇ ਧੜਿਆਂ ਵਿੱਚ ਵੱੰਡ ਕੇ ਅੱਡੋ-ਅੱਡ ਹੋ ਕੇ ਪੰਜਾਬ ਦਾ ਜਿਹੜਾ ਨੁਕਸਾਨ ਹੋ ਰਿਹਾ ਉਹ ਮੈਂ ਸਮਝਦਾ ਬੜਾ ਹੀ ਚਿੰਤਾ ਵਾਲਾ ਅਰੁਣ ਉਹ ਕੋੰਦੀ ਲੋੜਾਂ ਜਿਹੜੇ ਵੀ ਵਾਰ ਟਕਰਾਅ ਤਣਾਅ ਪੈਦਾ ਹੋਏ ਨੇ ਅਕਾਲੀ ਸਫਾ ਅੰਦਰ ਏਮਾਨਦਾਰੀ ਨਾਲ ਸਹਿਹਿਲਤਾ ਦੇ ਨਾਲ ਮਿਟਾਉਣ ਦੀ ਲੋੜ ਹੈ